ਮੈਂ ਹਰਪ੍ਰੀਤ ਆਹਲੂਵਾਲੀਆ, ਮੇਰੇ ਸਾਥੀ ਵਿੱਕੀ ਵਡੇਰਾ ਜੀ AV18 NEWS ਤੋਂ। ਜਿਵੇਂ ਕਿ ਆਪਾਂ ਨੂੰ ਬਾਖੂਬੀ ਪਤਾ ਹੈ ਜੀ ਕਿ ਇਸ ਟਾਈਮ ਸਾਡਾ ਸਾਰਾ ਸ਼ਹਿਰ ਸਿਆਸਤ ਦੇ ਰੰਗ ਵਿੱਚ ਰੰਗਿਆ ਹੋਇਆ, ਚੋਣਾਂ ਦੇ ਰੰਗ ਵਿੱਚ ਰੰਗਿਆ ਹੋਇਆ, ਕਿਉਂਕਿ ਸਾਡੇ ਸ਼ਹਿਰ ਦੇ 7 ਐਜੂਕੇਸ਼ਨਲ ਹੈਰੀਟੇਜ ਇੰਸਟੀਚਿਊਟ ਇਸ ਮੈਨੇਜਮੈਂਟ ਐਂਡ ਟਰਸਟ ਦਾ ਜਿਹੜਾ ਇਲੈਕਸ਼ਨ ਹੈ, ਕੱਲ ਸੰਡੇ ਨੂੰ 1 ਸਤੰਬਰ ਨੂੰ ਹੋਣ ਜਾ ਰਿਹਾ ਹੈ ਜੀ। ਇਸ ਵਾਰੀ ਸ਼ਹਿਰ ਦੇ ਵਿੱਚ ਵੈਸੇ ਵੀ ਵੋਟਰਾਂ ਦਾ, ਸ਼ਹਿਰ ਵਾਸੀਆਂ ਦਾ ਜਿਹੜਾ ਉਤਸ਼ਾਹ ਤੇ ਉਤਸੁਕਤਾ ਵਧੀ ਹੋਈ ਹੈ, ਕਿਉਂਕਿ ਦੋ ਰਵਾਇਤੀ ਪੈਨਲਾਂ ਦੇ ਨਾਲ ਨਾਲ ਗਵਰਨਮੈਂਟ ਸਪੋਰਟਡ ਤੀਜਾ panel Shri Saraswati panel for education we contest ਕਰ ਰਿਹਾ। ਕੁੱਲ 43 ਉਮੀਦਵਾਰ ਨੇ ਜੀ, ਤਿੰਨ ਪੈਨਲ ਨੇ। AV18 ਦੀ ਜਿਹੜੀ ਡਰਾਈਵ ਚਲਾਈ ਗਈ ਹੈ ਜੀ, ਜਿਹਦੇ ਵਿੱਚ ਅਸੀਂ 43 ਉਮੀਦਵਾਰਾਂ ਦੇ ਵਿੱਚੋਂ ਜਿਹੜੇ ਵੀ ਰੁਚੀ ਰੱਖਦੇ ਨੇ, ਇੰਟਰਸਟ ਰੱਖਦੇ ਨੇ, ਤੁਹਾਡੇ ਰੂਬਰੂ ਹੋਣ ਨਾਲ ਜਾਂ ਸੋਸ਼ਲ ਮੀਡੀਆ ਦੇ ਇਸ ਪਲੇਟਫਾਰਮ ਦਾ ਬੈਨੀਫਿਟ ਲੈਣ ਨਾਲ ਉਹਨਾਂ ਦੀ ਅਸੀਂ ਸੋਚ, ਥਾਟਸ, ਪਲਾਨਸ, ਬੈਟਰਮੈਂਟ ਦੇ ਸਟਰਕਚਰ ਤੁਹਾਡੇ ਤੱਕ ਪਹੁੰਚਾਉਂਦੇ ਹਾਂ। ਉਸ ਤੋਂ ਛੁੱਟ, ਕਿਉਂਕਿ ਹੁਣ ਕੱਲ ਦਾ ਦਿਨ ਹੈ ਜੀ, ਕੱਲ ਨੂੰ ਇਲੈਕਸ਼ਨ ਹੋਣ ਜਾ ਰਿਹਾ। ਕੱਲ ਬੜਾ ਹੀ ਪਾਵਨ ਦਿਨ ਹੈ, ਕਿਉਂਕਿ ਸਾਡੇ ਇਹ ਸਤਿਕਾਰਯੋਗ ਅਦਾਰਿਆਂ ਦਾ ਅਗਲੇ 3 ਸਾਲਾਂ ਦਾ ਭਵਿੱਖ ਹੈ, ਉਹ ਤੈਅ ਹੋਣਾ ਵੈ ਜੀ। ਉਸੇ ਲੜੀ ਤਹਿਤ ਅਸੀਂ ਜਿੱਥੇ ਉਮੀਦਵਾਰਾਂ ਨਾਲ ਤੁਹਾਡੀ ਗੱਲ ਕਰਾਉਂਦੇ ਹਾਂ, ਸ਼ਹਿਰ ਦੀਆਂ ਮਾਨਿਆਵਰ ਸ਼ਖਸੀਅਤਾਂ ਨਾਲ ਵੀ ਕਰਾਉਂਦੇ ਹਾਂ ਜੀ, ਜਿਹੜੇ ਕਿ ਤੁਹਾਨੂੰ VOTING ਲਈ ਪ੍ਰੇਰਿਤ ਕਰ ਸਕਣ, ਮੋਟੀਵੇਟ ਕਰ ਸਕਣ ਤੇ ਸ਼ਹਿਰ ਵਾਸੀਆਂ ਨੂੰ ਇੱਕ ਪੋਜ਼ਿਟਿਵ ਮੈਸੇਜ ਦੇ ਸਕਣ। ਉਸੇ ਲੜੀ ਤਹਿਤ ਜਿਹੜੀ ਸ਼ਖਸੀਅਤ ਨਾਲ ਤੁਹਾਡੀ ਹੁਣ ਅਸੀਂ ਮੁਲਾਕਾਤ ਕਰਾਉਣ ਜਾ ਰਹੇ ਹਾਂ ਜੀ, ਸਾਡੇ ਸ਼ਹਿਰ ਦੇ ਵਿੱਚ ਕਿਸੇ ਵੀ ਪਹਿਚਾਣ ਦੇ ਮੁਹਤਾਜ ਨਹੀਂ ਹੈਗੇ। ਸਮਾਜ ਸੇਵੀ ਸੰਸਥਾਨ ਕਹਿ ਲਈਏ, ਧਾਰਮਿਕ ਸੰਸਥਾਨ ਕਹਿ ਲਈਏ, ਸਿਆਸਤ ਕਹਿ ਲਈਏ ਤੇ ਸਮਾਜ ਦੇ ਹਰ ਖੇਤਰ ਦੇ ਵਿੱਚ ਉਹਨਾਂ ਦਾ ਜਿਹੜਾ ਯੋਗਦਾਨ ਹੈ, ਸੈਲਿਊਟੇਬਲ ਹੈ। ਆਓ ਗੱਲ ਕਰਦੇ ਹਾਂ ਜੀ ਕੌਂਸਲਰ ਜਤਿੰਦਰ ਪਾਠਕ ਜੀ ਦੇ ਨਾਲ। ਪਹਿਲਾਂ ਤਾਂ ਸਰ, welcome ਸਾਡੇ ਚੈਨਲ ਤੇ।
Thank you sir, thank you. ਪਹਿਲਾਂ ਤਾਂ ਮੈਂ ਵਿੱਕੀ ਵਡੇਰਾ ਜੀ ਤੇ ਹਰਪ੍ਰੀਤ ਆਹਲੂਵਾਲੀਆ ਜੀ, ਤੁਹਾਡਾ ਮੈਂ ਇੱਥੇ ਆਉਣ ਤੇ ਤੁਹਾਡਾ ਧੰਨਵਾਦ ਕਰਦਾ, ਤੁਸੀਂ ਮੈਨੂੰ ਇਸ ਲਾਇਕ ਸਮਝਿਆ।
Thank you sir. Sir, ਆਪਾਂ ਦੇਖਿਆ ਜੀ ਕੱਲ ਨੂੰ VOTING ਹੋਣ ਜਾ ਰਹੀ ਹੈ ਜੀ। ਸਰ, ਤੁਸੀਂ ਇਸ ਵਾਰੀ ਗਵਰਨਮੈਂਟ ਸਪੋਰਟਡ ਪੈਨਲ ਨੂੰ ਬਿਲਕੁਲ ਸਪੋਰਟ ਕਰ ਰਹੇ ਹੋ, ਕਿਉਂਕਿ ਤੁਸੀਂ ਇਸ ਟਾਈਮ ਸਾਡੀ ਜਿਹੜੀ ਮੌਜੂਦਾ ਸਰਕਾਰ ਹੈ ਪੰਜਾਬ ਦੀ, ਉਹਦਾ ਹਿੱਸਾ ਹੋ। ਤਾਂ ਸਰ, ਕੀ ਵੋਟਰਸ ਨੂੰ, ਕੀ ਸ਼ਹਿਰ ਵਾਸੀਆਂ ਨੂੰ ਮੈਸੇਜ ਕਰਨਾ ਚਾਹੁੰਦੇ ਹੋ?
ਦੇਖੋ, ਮੈਂ ਤਾਂ ਸਾਰੇ ਸ਼ਹਿਰ ਵਾਸੀਆਂ ਨੂੰ ਹੱਥ ਜੋੜ ਕੇ ਅਪੀਲ ਕਰਨੀ ਚਾਹੁੰਦਾ ਵੀ ਸਾਡਾ ਪੈਨਲ ਮਾਂ ਸ਼੍ਰੀ ਸਰਸਵਤੀ ਪੈਨਲ ਫਾਰ ਐਜੂਕੇਸ਼ਨ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਓ, ਕਿਉਂਕਿ ਇਹ ਇੱਕ ਜ਼ਰੂਰੀ ਸੰਸਥਾਵਾਂ ਨੇ। ਇਹ ਸੰਸਥਾਵਾਂ ਦਾ ਖਿਆਲ ਰੱਖਣਾ ਤੁਹਾਡੇ ਸ਼ਹਿਰ ਵਾਸੀਆਂ ਦਾ ਆਪਣਾ ਫਰਜ਼ ਬਣਦਾ। ਉਹ ਚੁਣੋ ਜਿਹੜੇ ਪੜ੍ਹੇ ਲਿਖੇ ਨੌਜਵਾਨ ਨੇ। ਸਾਡੇ ਇਸ ਪੈਨਲ ਦੇ ਵਿੱਚ 11 ਕੈਂਡੀਡੇਟ ਖੜ੍ਹੇ ਨੇ ਔਰ ਸਾਰੇ ਹੀ ਪੜ੍ਹੇ ਲਿਖੇ ਕੈਂਡੀਡੇਟ ਨੇ, ਪੜ੍ਹੇ ਲਿਖੇ ਨੌਜਵਾਨ ਨੇ। ਮੇਰੀ ਹੱਥ ਜੋੜ ਕੇ ਬੇਨਤੀ ਹੈ ਵੀ ਇਹਨਾਂ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਇਹਨਾਂ ਨੂੰ ਅੱਗੇ ਲੈ ਕੇ ਆਓ, ਤਾਂ ਕਿ ਜਿਹੜੇ ਸੰਸਥਾਵਾਂ ਚੱਲ ਰਹੀਆਂ ਨੇ, ਇਹਨਾਂ ਦਾ ਭਵਿੱਖ ਬਣ ਸਕੇ।
ਬਹੁਤ ਵਧੀਆ ਗੱਲ ਕਹੀ ਹੈ ਜੀ, ਆਪਣੇ ਪੈਨਲ ਦੇ ਲਈ ਵੋਟ ਕਾਸਟ ਕਰਨ ਦੀ ਰਿਕੁਐਸਟ ਕਰ ਰਹੇ ਨੇ। ਸਰ, ਅਸੀਂ ਵੀ ਕਹਿੰਦੇ ਹਾਂ ਜੀ ਕਿ ਉਹ ਉਮੀਦਵਾਰ ਚੁਣ ਕੇ ਅੱਗੇ ਆਉਣ ਜਿਹੜੇ ਕਿ ਇਹਨਾਂ ਅਦਾਰਿਆਂ ਦੀ ਲੈਗੇਸੀ ਤੇ ਡਿਵੈਲਪਮੈਂਟ ਨੂੰ ਹੋਰ ਅੱਗੇ ਤੱਕ ਲੈ ਕੇ ਜਾਣ। ਸਰ, ਮੰਨ ਲੈਂਦੇ ਹਾਂ, ਅਸੀਂ ਤਾਂ ਕਹਿੰਦੇ ਹਾਂ ਜੀ ਸਾਰਿਆਂ ਨੂੰ ਸਾਡੇ ਵੱਲੋਂ ਵੀ ਸ਼ੁਭ ਕਾਮਨਾਵਾਂ ਨੇ। ਜੇਕਰ ਤੁਹਾਡੇ ਪੈਨਲ ਦਾ ਗਠਨ ਹੁੰਦਾ ਵੈ ਜੀ, ਜੇਕਰ ਵੋਟਰਸ ਤੁਹਾਡੇ ਤੇ ਆਸ਼ੀਰਵਾਦ ਬਣਾ ਕੇ ਰੱਖਦੇ ਨੇ, ਸ਼ਹਿਰ ਵਾਸੀ ਤੁਹਾਡੇ ਤੇ ਵਿਸ਼ਵਾਸ ਰੱਖਦੇ ਨੇ, ਤਾਂ ਸਰ, ਅਗਲੇ 3 ਸਾਲਾਂ ਦੇ ਲਈ ਕੋਈ ਸ਼ਾਰਟ ਐਂਡ ਬਰੀਫ ਪਲਾਨ ਤਿਆਰ ਹੈ ਕਿ ਜਿਹਨੂੰ ਆਉਂਦੇ ਹੀ ਲਾਗੂ ਕਰੀਏ ਤਾਂ ਕਿ ਇਹ ਅਦਾਰੇ ਨੇ ਹੋਰ ਜ਼ਿਆਦਾ ਉਚਾਈਆਂ ਵੱਲ ਜਾ ਸਕਣ?
ਮੈਨੂੰ ਆਪਣੇ ਸ਼ਹਿਰ ਵਾਸੀਆਂ 'ਤੇ ਬਹੁਤ ਮਾਣ ਹੈ। ਸਾਡੇ ਜਿੰਨੇ ਵੀ 11 ਸ਼੍ਰੀ ਸਰਸਵਤੀ ਪੈਨਲ ਫਾਰ ਐਜੂਕੇਸ਼ਨ ਦੇ ਕੈਂਡੀਡੇਟ ਜਿਹੜੇ 11 ਖੜ੍ਹੇ ਨੇ, ਇਹ ਤਕਰੀਬਨ ਜਿੱਤ ਕੇ ਹੀ ਆਉਣਗੇ ਔਰ ਇਹ ਸਾਰੇ ਸ਼ਹਿਰ ਵਾਸੀ ਇਸ ਗੱਲ ਦੇ ਉੱਪਰ ਤੁਲੇ ਹੋਏ ਨੇ ਵੀ ਇਹਨਾਂ ਨੂੰ ਜ਼ਰੂਰ ਇੱਕ ਵਾਰ ਮੌਕਾ ਦੇਣਾ। ਬਾਕੀ ਜਿਹੜੀ ਤੁਸੀਂ ਗੱਲ ਪੁੱਛੀ ਹੈ, ਅਸੀਂ ਜੋ ਵੀ ਜ਼ਰੂਰਤਾਂ ਹੋਣਗੀਆਂ ਇਹਨਾਂ ਆਪਣੇ ਇੰਸਟੀਟਿਊਸ਼ਨ ਦੇ ਵਿੱਚ, ਅਦਾਰਿਆਂ ਦੇ ਵਿੱਚ ਜੋ ਵੀ ਜ਼ਰੂਰਤਾਂ ਹੋਣਗੀਆਂ, ਉਹ ਵੱਧ ਤੋਂ ਵੱਧ ਇਹ ਪੂਰੀਆਂ ਕੀਤੀਆਂ ਜਾਣਗੀਆਂ।
ਪਾਠਕ ਸਾਹਿਬ, ਆਪਾਂ ਦੇਖਿਆ ਵਾ ਕਿ ਫੰਡਿੰਗ, ਜਿਹਨੂੰ ਕਿ ਆਪਾਂ ਆਰਥਿਕ ਢਾਂਚਾ ਕਹਿ ਦਿੰਦੇ ਹਾਂ, ਉਹ ਕਿਸੇ ਵੀ ਅਦਾਰੇ, ਕਿਸੇ ਵੀ ਈਵਨ ਕਿ ਲਾ ਲਈਏ ਛੋਟੀ ਤੋਂ ਛੋਟੀ ਚੀਜ਼ ਤੇ ਵੱਡੀ ਤੋਂ ਵੱਡੀ ਅਦਾਰੇ ਨੂੰ ਚਲਾਉਣ ਲਈ ਸਭ ਤੋਂ ਪਹਿਲਾ ਜ਼ਰੂਰਤ ਹੁੰਦੀ ਹੈ, ਪਹਿਲੀ ਡਿਮਾਂਡ ਹੁੰਦੀ ਹੈ। ਤਾਂ ਸਰ, ਗੌਰਮੈਂਟ ਇਸ ਟਾਈਮ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਹੈ, ਜੇਕਰ ਪੈਨਲ ਵੀ ਆਉਂਦਾ ਤਾਂ ਉਮੀਦ ਕਰਨ ਸ਼ਹਿਰ ਵਾਸੀ ਤੇ ਵੋਟਰ ਕਿ ਉਸ ਹਿਸਾਬ ਦੇ ਫੰਡ ਆਉਣਗੇ ਜਿਨ੍ਹਾਂ ਨਾਲ ਕਿ ਅਦਾਰਿਆਂ ਨੂੰ ਕਦੇ ਵੀ ਫਾਈਨੈਂਸ਼ੀਅਲ ਕ੍ਰਾਈਸਿਸ ਦਾ ਸਾਹਮਣਾ ਨਾ ਕਰਨਾ ਪਵੇ।
ਦੇਖੋ, ਜਿਹੜੇ ਇਹ ਅਦਾਰੇ ਨੇ ਬਿਨਾਂ ਫੰਡਿੰਗ ਤੋਂ ਨਹੀਂ ਚੱਲਦੇ ਹੈਗੇ। ਇਹ ਜਿਹੜੀ ਇਹ ਫੰਡਿੰਗ ਹੈ, ਉਹ ਮੌਜੂਦਾ ਸਰਕਾਰ ਹੀ ਕਰ ਸਕਦੀ ਹੈ, ਸਰਕਾਰ ਨੇ ਹੀ ਕਰਨਾ ਹੁੰਦਾ। ਔਰ ਸਰਕਾਰ ਬੜੇ ਲੰਬੀ ਚੌੜੀ ਉਹਦੇ ਨਾਲ ਇਹਨਾਂ ਜਿਹੜੀ ਵਿੱਦਿਅਕ ਅਦਾਰੇ ਨੇ ਉਹਨਾਂ ਦੇ ਪਿੱਛੇ ਪਈ ਹੋਈ ਹੈ, ਉਹਨਾਂ ਨੂੰ ਅੱਗੇ ਲਿਆਉਣ ਵਾਸਤੇ ਸਰਕਾਰ ਦਾ ਪੂਰਾ ਯੋਗਦਾਨ ਹੈ।
Thank you very much ਜੀ। ਇਹ ਸੀਗੇ ਜਤਿੰਦਰ ਪਾਠਕ ਜੀ, ਤੁਸੀਂ ਉਹਨਾਂ ਦੀ ਅਪੀਲ ਸੁਣੀ। ਫਿਰ ਅਜਿਹੀ ਕਿਸੇ ਸ਼ਖਸੀਅਤ ਨਾਲ ਤੁਹਾਡੀ ਮੁਲਾਕਾਤ ਕਰਾਵਾਂਗੇ। Thank you ਜੀ, thank you sir.
Thank you sir, thank you.